ਕਹਿੰਦੇ ਵੀ ਸੁਖਬੀਰ ਬਾਦਲ ਮੇਰੇ ਤੇ ਮਾਨਹਾਨੀ ਦਾ ਕੇਸ ਕਰੂਗਾ।
ਭਗਵੰਤ ਮਾਨ ਨੂੰ ਅਸੀਂ ਘੜੀਸ ਕੇ ਇੱਥੇ ਹੀ ਮੁਕਤਸਰ ਦੀ ਅਦਾਲਤ 'ਚ ਲੈ ਕੇ ਆਵਾਂਗੇ ਤੇ ਇਹਨੂੰ ਪਤਾ ਲੱਗੂਗਾ ਕਿ ਝੂਠ ਬੋਲਣ ਦੀ ਕੀ ਸਜ਼ਾ ਹੁੰਦੀ।
ਅੱਜ ਵੀ ਕਹਿੰਦਾ ਮੈਂ, ਕਰ ਲਾ ਕੇਸ ਮੇਰੇ ਤੇ। ਮੈਂ ਤਾਂ ਹਰੇਕ ਹਫ਼ਤੇ ਪੇਸ਼ੀ ਪਵਾਇਆ ਕਰੂੰਗਾ ਵੀ ਜੱਜ ਸਾਹਿਬ ਨਹਿਰਾਂ ਨੂੰ ਨਾ ਛੱਡੋ, ਇਹਨਾਂ ਦੇ ਮੇਰੇ ਕੋਲੇ ਸੁੱਖ ਵਿਲਾਸ ਦੇ ਵੀ ਪਏ ਨੇ ਕਾਗਜ਼, ਇਹਨਾਂ ਦੀਆਂ ਬੱਸਾਂ ਦੇ ਵੀ ਆ ਗਏ ਮੇਰੇ ਕੋਲੇ, ਇਹਨਾਂ ਦੇ ਹੋਟਲਾਂ ਦੇ ਵੀ ਆ ਗਏ, ਇਹਨਾਂ ਦਾ ਜੋ ਇੱਧਰੋਂ ਉੱਧਰੋਂ ਮਜੀਠੀਏ ਜੋ ਰਲ ਮਿਲ ਕੇ ਇਹਨਾਂ ਨੇ ਪੰਜਾਬ ਲੁੱਟਿਆ, ਸਾਰੇ ਕਾਗਜ਼ ਮੇਰੇ ਕੋਲੇ ਨੇ। ਚੱਲ ਬੁਲਾ ਮਿੱਤਰਾ ਮੈਨੂੰ ਕੋਰਟ 'ਚ।
ਇਹ ਸਾਡੀ ਟਰਾਂਸਪੋਰਟ ਕੰਪਨੀ ਬਾਰੇ ਝੂਠ ਬੋਲੇ ਕਿ ਜੀ ਸਾਰੇ ਪਰਮਿਟ ਅਸੀਂ ਐਕਸਟੈਂਡ ਕਰਾ ਕਰਾ ਕੇ ਅਸੀਂ ਚੰਡੀਗੜ੍ਹ ਵਾੜ ਲਏ।
ਰਹਿੰਦੇ ਰਹਿੰਦੇ।
ਮੈਂ ਇਹਨੂੰ ਨੋਟਿਸ ਦਿੱਤਾ ਸੀ, ਨੋਟਿਸ ਦਾ ਇਹਦਾ ਜਵਾਬ ਨਹੀਂ ਆਇਆ।
ਉਹਨਾਂ ਨੇ ਸਵਾਗਤ ਕੀਤਾ, ਉਹ ਕਹਿੰਦੇ ਹਰ ਤਰੀਕ ਤੇ ਆਵਾਂਗੇ ਜਦੋਂ ਵੀ ਬੁਲਾਉਣਗੇ।
ਮੈਂ ਬੜੀ ਖੁਸ਼ੀ ਦੀ ਗੱਲ ਹੈ, ਘੱਟ ਤੋਂ ਘੱਟ ਮੁਕਤਸਰ ਦੀ ਧਰਤੀ ਤੇ ਮੁੱਖ ਮੰਤਰੀ ਜੀ ਆ ਤਾਂ ਜਾਣਗੇ ਨਾ।
ਮੰਤਰੀ ਸਾਹਿਬ, ਹਾਂ, 2 ਸਾਲਾਂ ਬਾਅਦ।
ਪਰ ਮੈਨੂੰ ਬੇਨਤੀ ਹੈ ਜਦੋਂ ਆਇਆ ਕਰਨ, ਘੱਟ ਤੋਂ ਘੱਟ ਜਿਵੇਂ ਬਾਦਲ ਸਾਹਿਬ ਖੁੱਲੇ ਗੱਫੇ ਦਿੰਦੇ ਸੀ, ਗੱਫੇ ਜ਼ਰੂਰ ਜਾ ਕੇ ਦੇ ਕੇ ਜਾਣ।
ਇਹ ਲੋਕਾਂ ਦੇ ਵਿਰੁੱਧ ਜਾਊਗਾ ਆਪਦੀ ਪ੍ਰਾਪਰਟੀ ਬਚਾਉਣ ਵਾਸਤੇ, ਮੈਂ ਲੋਕਾਂ ਦੇ ਹੱਕ ਜਾਊਂਗਾ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੋਕਾਂ ਨੂੰ ਦਿਖਾਉਣ ਵਾਸਤੇ। ਸਹੀ ਹੈ ਨਾ? ਕਹਿੰਦੇ ਵੀ ਸੁਖਬੀਰ ਬਾਦਲ ਮੇਰੇ ਤੇ ਮਾਨਹਾਨੀ ਦਾ ਕੇਸ ਕਰੂਗਾ ਵੀ ਬਾਲਾਸਰ ਵਾਲੀ ਜਿਹੜੀ ਜਦੋਂ 1 ਨਵੰਬਰ ਨੂੰ ਆਪਾਂ ਡਿਬੇਟ ਰੱਖੀ ਸੀ, ਜਿੱਥੇ ਆਏ ਨਹੀਂ ਇਹ, ਹੈ ਨਾ, ਖਾਲੀ ਕੁਰਸੀਆਂ ਜਿੱਥੇ ਸੀ, ਕਹਿੰਦੇ ਵੀ ਉੱਥੇ ਤੁਸੀਂ ਐਂ ਕਹਿਤਾ ਬਾਲਾਸਰ ਵਾਲੀ ਜਿਹੜੀ ਨਹਿਰ ਹੈ ਉਹ ਬਾਦਲਾਂ ਦੇ ਖੇਤ ਖਤਮ ਹੁੰਦੀ ਹੈ। ਮੈਂ ਕਿਹਾ ਹਾਂਜੀ ਹੁੰਦੀ ਹੈ। ਮੈਂ ਤਾਂ ਇਹ ਵੀ ਦੱਸਤਾ ਸੀ ਕਿੰਨੇ ਕਿਊਸਿਕ ਪਾਣੀ ਜਾਂਦਾ ਉਹ 'ਚ। ਉਹ ਨਹਿਰ ਕਿਉਂ ਬਣਾਈ ਗਈ? ਕਿਉਂਕਿ ਖਨੌਰੀ ਦੇ ਕੋਲੋਂ 1.5-1.5 ਫੁੱਟ ਭਾਖੜਾ ਉੱਚੀ ਚੱਕਣੀ ਸੀ, ਹਰਿਆਣੇ ਨੇ ਕਿਹਾ ਸੀ, ਉਹਦੇ ਬਦਲੇ ਉਹ ਲੈ ਲਈ। ਅੱਜ ਵੀ ਕਹਿੰਦਾ ਮੈਂ, ਕਰ ਲਾ ਕੇਸ ਮੇਰੇ ਤੇ। ਮੈਂ ਤਾਂ ਹਰੇਕ ਹਫ਼ਤੇ ਪੇਸ਼ੀ ਪਵਾਇਆ ਕਰੂੰਗਾ ਵੀ ਜੱਜ ਸਾਹਿਬ ਨਹਿਰਾਂ ਨੂੰ ਨਾ ਛੱਡੋ, ਇਹਨਾਂ ਦੇ ਮੇਰੇ ਕੋਲੇ ਸੁੱਖ ਵਿਲਾਸ ਦੇ ਵੀ ਪਏ ਨੇ ਕਾਗਜ਼, ਇਹਨਾਂ ਦੀਆਂ ਬੱਸਾਂ ਦੇ ਵੀ ਆ ਗਏ ਮੇਰੇ ਕੋਲੇ, ਇਹਨਾਂ ਦੇ ਹੋਟਲਾਂ ਦੇ ਵੀ ਆ ਗਏ, ਇਹਨਾਂ ਦਾ ਜੋ ਇੱਧਰੋਂ ਉੱਧਰੋਂ ਮਜੀਠੀਏ ਜੋ ਰਲ ਮਿਲ ਕੇ ਇਹਨਾਂ ਨੇ ਪੰਜਾਬ ਲੁੱਟਿਆ, ਸਾਰੇ ਕਾਗਜ਼ ਮੇਰੇ ਕੋਲੇ ਨੇ। ਚੱਲ ਬੁਲਾ ਮਿੱਤਰਾ ਮੈਨੂੰ ਕੋਰਟ 'ਚ, ਕਿਉਂਕਿ ਇਹ ਲੋਕਾਂ ਦੇ ਵਿਰੁੱਧ ਜਾਊਗਾ ਆਪਦੀ ਪ੍ਰਾਪਰਟੀ ਬਚਾਉਣ ਵਾਸਤੇ, ਮੈਂ ਲੋਕਾਂ ਦੇ ਹੱਕ ਜਾਊਂਗਾ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੋਕਾਂ ਨੂੰ ਦਿਖਾਉਣ ਵਾਸਤੇ। ਸਹੀ ਹੈ ਨਾ? ਆ ਜਾਓ, ਗੱਲ ਨਹੀਂ ਬਾਤ ਨਹੀਂ। 29 ਕਰੋੜ ਰੁਪਈਆ ਜਾਰੀ ਕਰਤਾ ਜੀ। 29 ਕਰੋੜ ਹੈ ਜੀ ਜੀ ਸਾਹਿਬ, ਧੂਰੀ ਦੇ ਪਿੰਡਾਂ ਵਾਸਤੇ 29 ਕਰੋੜ ਰੁਪਈਆ ਜਾਰੀ ਕਰਤਾ। ਸਾਰੇ ਪਿੰਡ ਲਗਭਗ ਆ ਗਏ। ਜੋ ਪਹਿਲਾਂ ਪਿੰਡਾਂ ਨੂੰ ਪੁੱਛਿਆ ਤੁਹਾਨੂੰ ਚਾਹੀਦਾ ਕੀ ਹੈ, ਪਿੰਡ ਨੂੰ ਚਾਹੀਦੀਆਂ ਹੁਣ ਸੋਲਰ ਲਾਈਟਾਂ, ਅਸੀਂ ਟੋਬਾ ਠੀਕ ਕਰ ਦਈਏ, ਫਾਇਦਾ ਕੀ ਹੈ? ਪਹਿਲਾਂ ਉਹਨਾਂ ਨੂੰ ਪੁੱਛੋ ਵੀ ਟੋਬਾ ਕਰਨਾ ਜਾਂ ਲਾਈਟਾਂ ਲਵਾਉਣੀਆਂ। ਉਹਨਾਂ ਨੇ ਦੱਸਿਆ 29 ਕਰੋੜ ਰੁਪਈਆ ਜਾਰੀ। ਮੈਂ ਕਿਹਾ ਸੀ ਨਾ ਕਿ ਧੂਰੀ ਧੁਰਾ ਬਣੂਗੀ ਸਿਆਸਤ ਦਾ, ਅੱਜ ਧੂਰੀ ਧੁਰਾ ਹੈ ਸਿਆਸਤ ਦਾ।
ਭਗਵੰਤ ਮਾਨ ਦੀ ਇੱਕ ਬੁਰੀ ਆਦਤ ਹੈ ਝੂਠ ਬੋਲਣ ਦੀ। ਉਹਦੀ ਜਿਹੜੀ ਸਿਆਸਤ ਹੈ ਝੂਠ ਤੇ ਨਿਰਭਰ ਹੈ। ਲਗਾਤਾਰ ਉਹਨਾਂ ਨੇ ਬਾਦਲ ਪਰਿਵਾਰ ਬਾਰੇ ਝੂਠ ਬੋਲਿਆ। ਚਲੋ ਪਹਿਲੇ ਤਾਂ ਅਸੀਂ ਬਰਦਾਸ਼ਤ ਕਰ ਲਿਆ ਕੋਈ, ਪਰ ਹੁਣ ਜੋ ਕਿਉਂਕਿ ਮੁੱਖ ਮੰਤਰੀ ਹੋਣ ਦੇ ਨਾਤੇ, ਮੁੱਖ ਮੰਤਰੀ ਇੱਕ ਜ਼ਿੰਮੇਵਾਰੀ ਦੀ ਪੋਜੀਸ਼ਨ ਹੈ ਤੇ ਉਸ ਜ਼ਿੰਮੇਵਾਰੀ ਦੀ ਪੋਜੀਸ਼ਨ 'ਚ ਬਹਿ ਕੇ ਵੀ ਝੂਠ ਬੋਲਣਾ, ਅਸੀਂ ਉਹਨੂੰ ਮੈਂ ਪਹਿਲੇ ਵੀ ਕਿਹਾ ਸੀ ਬੋਲਣਾ ਬੰਦ ਕਰਦੇ, ਪਰ ਹਟਿਆ ਨਹੀਂ।
ਬਾਈ ਬਾਈ ਬਾਈ।
ਇਹਨੇ ਝੂਠ ਬੋਲਿਆ ਕਿ ਜਿਹੜਾ ਬਾਲਾਸਰ ਸਾਡਾ ਫਾਰਮ ਹੈ, ਉਸ ਫਾਰਮ ਵਿੱਚ ਜਿਹੜੀ ਕੱਸੀ ਕੱਢੀ ਗਈ ਹੈ ਉਹ ਬਾਦਲ ਸਾਹਿਬ ਦੀ ਵਾਸਤੇ ਕੱਢੀ ਗਈ ਹੈ। ਕੱਸੀ ਜਿਹੜੀ ਹੈਗੀ ਜਮਾਂ ਖੇਤ ਵਿੱਚ ਜਾ ਕੇ ਉਹ ਖਤਮ ਹੋ ਜਾਂਦੀ ਹੈ ਤੇ ਕਿਹੜੇ ਸਾਲ ਕੱਢੀ ਆ, ਹੁਣ ਜਦੋਂ ਸਰਕਾਰ ਸੀ ਉਦੋਂ ਕੱਢੀ ਆ, ਐਡੇ ਝੂਠ ਬੋਲੇ। ਉਹਦੇ ਬਾਅਦ ਇਹਨੇ ਸਾਡੀ ਟਰਾਂਸਪੋਰਟ ਕੰਪਨੀ ਬਾਰੇ ਝੂਠ ਬੋਲੇ ਕਿ ਜੀ ਸਾਰੇ ਪਰਮਿਟ ਅਸੀਂ ਐਕਸਟੈਂਡ ਕਰਾ ਕਰਾ ਕੇ ਅਸੀਂ ਚੰਡੀਗੜ੍ਹ ਵਾੜ ਲਏ।
ਰਹਿੰਦੇ ਰਹਿੰਦੇ।
ਮੈਂ ਇਹਨੂੰ ਨੋਟਿਸ ਦਿੱਤਾ ਸੀ, ਨੋਟਿਸ ਦਾ ਇਹਦਾ ਜਵਾਬ ਨਹੀਂ ਆਇਆ ਤੇ ਅੱਜ ਮੈਂ ਮੁਕਤਸਰ ਦੀ ਅਦਾਲਤ ਵਿੱਚ ਡੈਫਾਮੇਸ਼ਨ ਕੇਸ ਅਸੀਂ ਪਾ ਦਿੱਤਾ ਹੈ ਤੇ ਭਗਵੰਤ ਮਾਨ ਨੂੰ ਅਸੀਂ ਘੜੀਸ ਕੇ ਇੱਥੇ ਹੀ ਮੁਕਤਸਰ ਦੀ ਅਦਾਲਤ 'ਚ ਲੈ ਕੇ ਆਵਾਂਗੇ ਤੇ ਇਹਨੂੰ ਪਤਾ ਲੱਗੂਗਾ ਕਿ ਝੂਠ ਬੋਲਣ ਦੀ ਕੀ ਸਜ਼ਾ ਹੁੰਦੀ
ਉਹਨਾਂ ਨੇ ਸਵਾਗਤ ਕੀਤਾ, ਉਹ ਕਹਿੰਦੇ ਹਰ ਤਰੀਕ ਤੇ ਆਵਾਂਗੇ ਜਦੋਂ ਵੀ ਬੁਲਾਉਣਗੇ।
ਮੈਂ ਬੜੀ ਖੁਸ਼ੀ ਦੀ ਗੱਲ ਹੈ, ਘੱਟ ਤੋਂ ਘੱਟ ਮੁਕਤਸਰ ਦੀ ਧਰਤੀ ਤੇ ਮੁੱਖ ਮੰਤਰੀ ਜੀ ਆ ਤਾਂ ਜਾਣਗੇ ਨਾ।
ਸਾਹਿਬ। ਹਾਂ, 2 ਸਾਲਾਂ ਬਾਅਦ।
ਪਰ ਮੈਨੂੰ ਬੇਨਤੀ ਹੈ ਜਦੋਂ ਆਇਆ ਕਰਨ, ਘੱਟ ਤੋਂ ਘੱਟ ਜਿਵੇਂ ਬਾਦਲ ਸਾਹਿਬ ਖੁੱਲੇ ਗੱਫੇ ਦਿੰਦੇ ਸੀ, ਗੱਫੇ ਜ਼ਰੂਰ ਜਾ ਕੇ ਦੇ ਕੇ ਜਾਣ। ਪਰ ਇੱਕ ਗੱਲ ਯਾਦ ਕਰੋ, ਉਹਨਾਂ ਨੇ ਹੁਣ ਕਿਹਾ ਕਿ ਜ਼ਰੂਰ।